ਸਤਿ ਸ਼੍ਰੀ ਅਕਾਲ ਜੀ, ਮੇਰੇ ਨਾਲ ਜੁੜ ਚੁੱਕੇ ਸਾਰੇ ਦੋਸਤਾਂ ਦਾ ਸਵਾਗਤ ਹੈ। ਸਭ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਰ ਵਾਰ ਦੀ ਤਰ੍ਹਾਂ ਆਪਾਂ ਅੱਜ ਫਿਰ ਲੈ ਕੇ ਹਾਜ਼ਰ ਹਾਂ। ਜਿਹੜੀ ਅੱਜ ਦੀ ਵੀਡੀਓ ਆਪਣੀ, ਇਹ ਖਾਸ ਕਰਕੇ ਮਹੱਤਵਪੂਰਨ ਹੈ ਉਹਨਾਂ ਲੋਕਾਂ ਲਈ ਜਿਹੜੇ ਆਪਣਾ ਕੋਈ ਕਾਰੋਬਾਰ ਸ਼ੁਰੂ ਕਰਨਾ ਚਾਹੁੰਦੇ ਆ, ਕੋਈ ਛੋਟਾ ਕਾਰੋਬਾਰ ਕਰਨਾ ਚਾਹੁੰਦੇ ਹੈਗੇ, ਆਪਣਾ ਮਤਲਬ ਸ਼ੁਰੂਆਤੀ ਦੌਰ 'ਚ ਹੈਗੇ, ਉਹਨਾਂ ਦੇ ਲਈ ਇਹ ਵੀਡੀਓ ਹੈ ਜਿਹੜੀ ਅੱਜ ਦੀ, ਇਹ ਖਾਸ ਹੋਣ ਵਾਲੀ ਹੈਗੀ। ਅੱਜ ਆਪਾਂ ਗੱਲ ਕਰਾਂਗੇ ਇੱਕ ਜਿਹੜਾ ਹੈਗਾ ਗਾ ਸਰਕਾਰ ਵੱਲੋਂ ਪ੍ਰੋਗਰਾਮ ਚਲਾਇਆ ਜਾਂਦਾ E D P programme. ਇਹਦੇ ਇਹ ਕੀ ਹੈ E D P programme, ਇਹਦੇ ਵਿੱਚ ਕੀ ਕੀ ਹੈ, ਕਿਵੇਂ ਕੋਈ ਆਪਣਾ ਕਾਰੋਬਾਰ ਸ਼ੁਰੂ ਕਰ ਸਕਦਾ, ਕਿਵੇਂ ਉਹ ਟ੍ਰੇਨਿੰਗਸ ਲੈ ਸਕਦਾ ਤੇ ਕਿਸ ਤਰ੍ਹਾਂ ਇਹਦੇ ਦੇ ਵਿੱਚ ਜਿਹੜਾ ਹੈਗਾ ਵੀ ਸਰਕਾਰ ਵੱਲੋਂ ਲੋਨ ਦੀ ਸਹਾਇਤਾ ਦਿੱਤੀ ਜਾਂਦੀ ਹੈ, ਉਸ ਸਾਰੇ ਬਾਰੇ ਆਪਾਂ ਜਿਹੜਾ ਹੈਗਾ ਅੱਜ ਗੱਲ ਕਰਾਂਗੇ। ਆਪਣੇ ਨਾਲ ਅੱਜ ਬੈਠੇ ਨੇਗੇ ਪ੍ਰੋਗਰਾਮ ਕੋਆਰਡੀਨੇਟਰ ਸਰ ਤਜਿੰਦਰ ਕੁਮਾਰ ਜੀ ਆਏ ਆ। ਸਭ ਤੋਂ ਪਹਿਲਾਂ ਆਪਾਂ ਇਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਹੜਾ ਇਹ E D P ਹੈ ਸਰ, ਇਹ ਪ੍ਰੋਗਰਾਮ ਇਹ ਕੀ ਹੈ, ਕੀ ਚੀਜ਼ ਹੈ ਇਹ?
ਸਰ, ਬੇਸਿਕਲੀ E D P ਨਾ ਗਵਰਨਮੈਂਟ ਦੇ ਵੱਲੋਂ ਇੱਕ ਪ੍ਰੋਗਰਾਮ ਚਲਾਇਆ ਜਾਂਦਾ ਹੈਗਾ, ਜਿਹਦੇ ਵਿੱਚ ਜੀ ਦੇਖੋ ਅੱਜ ਦੇ ਟਾਈਮ 'ਚ ਨੌਕਰੀਆਂ ਕੋਈ ਜ਼ਿਆਦਾ ਹੈ ਨਹੀਂ ਨਾ ਬਾਜ਼ਾਰ 'ਚ, ਹਨਾ? ਬੜਾ ਇੱਕ ਸਿਸਟਮ ਬਣਿਆ ਵੀ ਜੌਬ, ਜੌਬ, ਜੌਬ।
ਹਾਂਜੀ।
ਸਰਕਾਰ ਚਾਹੁੰਦੀ ਹੈ ਜੀ ਵੀ ਲੋਕ ਜੌਬ ਦੀ ਬਜਾਏ, ਜੌਬ ਲੈਣ ਦੀ ਬਜਾਏ ਦੇਣ ਵਾਲੇ ਬਣਨ, ਰੋਜ਼ਗਾਰ ਪੈਦਾ ਹੋਵੇ।
ਹੂੰ।
ਤੇ ਜਿਹੜੇ ਬੰਦੇ ਕੋਈ ਰੋਜ਼ਗਾਰ ਆਪਣਾ ਕਰਨਾ ਚਾਹੁੰਦੇ ਲਈ ਹੈ ਜੀ, ਉਹਨਾਂ ਨੂੰ ਅਸੀਂ ਸਿਖਲਾਈ ਦਿੰਦੇ ਹਾਂ ਵੀ ਰੋਜ਼ਗਾਰ ਕਰਨਾ ਕਿਵੇਂ ਹੈ।
ਹਾਂਜੀ। ਠੀਕ
ਠੀਕ ਹੈ, ਉਹ E D P ਹੈ ਜੀ, ਇੱਕ ਪ੍ਰੋਗਰਾਮ ਹੈਗਾ, ਠੀਕ ਹੈ ਜੀ, ਉਦਮਤਾ ਵਿਕਾਸ ਪ੍ਰੋਗਰਾਮ E D P ਜਿਹਨੂੰ ਆਪਾਂ ਬੋਲਦੇ ਹਾਂ, ਠੀਕ ਹੈ ਸਰ। ਇਹਦੇ ਵਿੱਚ ਕੀ ਹੁੰਦਾ, ਮੰਨ ਲਓ ਇੱਕ ਬੰਦਾ ਕੋਈ ਵੀ ਦੁਕਾਨ ਪਾ ਲੈਂਦਾ ਸਰ, ਹਨਾ?
ਹਾਂਜੀ।
ਦੁਕਾਨ ਪਾਣੀ ਕੋਈ ਔਖੀ ਨਹੀਂ, ਇੱਕ ਦੁਕਾਨ ਪਾਈ, ਸਮਾਨ ਰੱਖ ਲਿਆ, ਲੇਕਿਨ ਉਹ ਚਲਾਉਣੀ ਕਿਵੇਂ ਆ, ਇਹ ਮੇਨ ਜਿਹੜਾ ਮੁੱਦਾ ਗਾ ਇਹ ਆ।
ਹੂੰ। ਹੂੰ। ਹੂੰ ਹੂੰ।
ਅਸੀਂ ਜਿਹੜਾ ਪ੍ਰੋਗਰਾਮ ਕਰਦੇ ਆ, ਇਹਦੇ ਵਿੱਚ ਨਾ ਜਿਹੜੇ ਬੰਦੇ ਮਾਹਿਰ ਹੁੰਦੇ ਨੇ, ਅਸੀਂ ਕਹਿੰਦੇ ਹਾਂ ਵੀ ਤੁਸੀਂ ਆਪਦਾ ਕੰਮ ਕਰਨਾ ਚਾਹੁੰਦੇ ਹੋ, ਕੋਈ ਵੀ ਬਿਜ਼ਨਸ, ਕਿਸੇ ਵੀ ਤਰ੍ਹਾਂ ਦਾ ਬਿਜ਼ਨਸ, ਚਾਹੇ ਉਹ ਫੂਡ ਦਾ ਬਿਜ਼ਨਸ ਆ, ਚਾਹੇ ਕੋਈ ਆਰਟੀਜ਼ਨ ਨੇ, ਚਾਹੇ ਕੋਈ ਆਪਣਾ ਸਿਲਾਈ ਕਢਾਈ ਕਰ ਰਿਹਾ, ਕੋਈ ਵੀ ਕੰਮ ਕਰ ਰਿਹਾ, ਉਹ ਚਾਹੁੰਦਾ ਮੈਂ ਆਪਣਾ ਇੱਕ ਬਿਜ਼ਨਸ ਬਾਜ਼ਾਰ 'ਚ ਲੈ ਕੇ ਕੰਮ ਕਰਾਂ, ਤਾਂ ਉਹਨੂੰ ਇਹ ਨਹੀਂ ਪਤਾ ਮੈਂ ਕੰਮ ਸ਼ੁਰੂ ਕਰ ਤਾਂ ਲੂੰ ਵੀ ਚੱਲੂ ਕਿਵੇਂ।
ਹੂੰ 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 ਹਾਂਜੀ।
ਅਸੀਂ ਇਹਦੇ 'ਚ ਕੀ ਹੈ ਜੀ, ਜਿਹੜੇ ਵੱਖ-ਵੱਖ ਜਿਹੜੇ ਆਸ-ਪਾਸ ਦੇ ਲੋਕ ਨੇ, ਜਿਨ੍ਹਾਂ ਨੇ ਕੰਮ ਜ਼ੀਰੋ ਤੋਂ ਸ਼ੁਰੂ ਕੀਤਾ ਤੇ ਬਹੁਤ ਉੱਚੇ ਲੈਵਲ ਤੱਕ ਲੈ ਕੇ ਗਏ, ਉਹਨਾਂ ਤੋਂ ਅਸੀਂ ਇੱਥੇ ਕਲਾਸਿਸ ਲਵਾਉਂਦੇ ਹਾਂ। ਉਹ ਆਪਦਾ ਐਕਸਪੀਰੀਅੰਸ ਸ਼ੇਅਰ ਕਰਦੇ ਨੇ ਵੀ ਬਈ ਮੈਂ ਕੰਮ ਸ਼ੁਰੂ ਕੀਤਾ ਤਾਂ ਮੈਂ ਮੈਨੂੰ ਕੀ ਪ੍ਰੋਬਲਮ ਹੋਈਆਂ, ਉਹਨਾਂ ਦਾ ਮੈਂ ਕੀ ਸੋਲੂਸ਼ਨ ਕੀਤਾ।
ਹੂੰ ਹੂੰ
ਠੀਕ ਹੈ ਜੀ, ਅਸੀਂ ਇਹ ਜਾਣਕਾਰੀ ਜਿਹੜੀ ਆ ਕੈਂਡੀਡੇਟ ਨੂੰ ਦਵਾਉਂਦੇ ਆ ਤਾਂ ਕਿ ਉਹ ਆਪਣਾ ਕੋਈ ਜੋ ਵੀ ਕਿੱਤਾ ਕਰਨਾ ਚਾਹੁੰਦੇ ਉਹ ਕਰ ਸਕਣ।
ਠੀਕ।
ਠੀਕ ਹੈ ਜੀ, ਟ੍ਰੇਨਿੰਗ ਤੋਂ ਬਾਅਦ
ਹੁਣ ਜਿਹੜਾ ਕੋਈ ਬੱਚਾ ਹੈ ਜੀ ਬੇਰੁਜ਼ਗਾਰ, ਮੰਨ ਲਓ ਉਹਨੇ ਸ਼ੁਰੂਆਤ ਕਰਨੀ ਹੈ, ਇਸ ਪ੍ਰੋਗਰਾਮ ਦਾ ਲਾਹਾ ਲੈਣਾ ਹੈਗਾ, ਸਭ ਤੋਂ ਪਹਿਲਾਂ ਉਹਨੂੰ ਕੀ ਕਰਨਾ ਪੈਣਾ ਜੀ, ਮਤਲਬ ਉਹ ਕੀ ਕਰੇ ਸਰ?
ਸਭ ਤੋਂ ਪਹਿਲਾਂ ਸਰ ਸਾਡੇ ਕੋਲ ਆ ਕੇ ਉਹ ਆਪਦੇ ਆਪ ਨੂੰ ਰਜਿਸਟਰ ਕਰੂਗਾ ਜੀ, ਠੀਕ ਹੈ, ਫਾਰਮ ਇੱਥੇ ਰੋਜ਼ਗਾਰ ਦਫ਼ਤਰ 'ਚ ਜੀ।
ਰਜਿਸਟਰ ਕਿੱਥੇ ਕਰਨਾ ਜੀ? ਅੱਛਾ, ਰੋਜ਼ਗਾਰ ਦਫ਼ਤਰ ਬਠਿੰਡਾ।
ਬਠਿੰਡਾ ਦੇ ਵਿੱਚ ਆਪਣੇ ਆਪ ਨੂੰ ਰਜਿਸਟਰ ਕਰੇਗਾ ਸਰ। ਫਿਰ ਇੱਕ ਇੰਟਰਵਿਊ ਹੋਏਗੀ, ਉਹਦੇ ਵਿੱਚ ਕੈਂਡੀਡੇਟ ਸਿਲੈਕਟ ਕੀਤੇ ਜਾਣਗੇ ਪੱਚੀ ਤੋਂ ਤੀਹ।
ਠੀਕ।
ਇਸ ਤੋਂ ਬਾਅਦ ਵੀਹ ਤੀਹ ਦਿਨਾਂ ਦਾ ਪ੍ਰੋਗਰਾਮ ਹੈ ਜੀ, ਜਿਹਦੇ ਵਿੱਚ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਸਵੇਰੇ ਦਸ ਤੋਂ ਲੈ ਕੇ ਬਾਰਾਂ ਵਜੇ ਤੱਕ ਟ੍ਰੇਨਿੰਗ ਪ੍ਰੋਗਰਾਮ ਚੱਲੇਗਾ ਜੀ।
ਹੂੰ ਠੀਕ ਹੈ।
ਠੀਕ ਹੈ ਜੀ, ਇਸ ਪ੍ਰੋਗਰਾਮ ਦੀ ਕੋਈ ਫੀਸ ਨਹੀਂ ਹੈ, ਟੋਟਲੀ ਫ੍ਰੀ ਆਫ ਕੋਸਟ ਆ, ਸਰਕਾਰ ਵੱਲੋਂ ਚੱਲ ਰਿਹਾ।
ਠੀਕ ਹੈ ਜੀ। ਤੇ ਜਿਹੜੀ ਬੱਚਿਆਂ ਦੀ, ਜਿਵੇਂ ਤੁਸੀਂ ਕਿਹਾ ਸਿਲੈਕਸ਼ਨ ਹੈ ਜੀ, ਇਹਦੇ ਲਈ ਮਤਲਬ ਕੀ ਕੁਆਲੀਫਿਕੇਸ਼ਨ ਹੋਣੀ ਜ਼ਰੂਰੀ ਹੈ ਜਾਂ ਮਤਲਬ ਕਿਹੜਾ ਕ੍ਰਾਈਟੇਰੀਆ ਰੱਖਿਆ ਜਾਣਾ ਸਿਲੈਕਸ਼ਨ ਦਾ ਵੀ ਜਿਹਦੇ ਬਿਹਾਫ ਤੇ ਤੁਸੀਂ ਬੱਚੇ ਸਿਲੈਕਟ ਕਰਨੇ ਆ?
ਸਿਲੈਕਟ ਦੇ ਵਿੱਚ ਜੀ ਦੋ ਚੀਜ਼ਾਂ ਨੇ, ਇੱਕ ਤਾਂ ਬੱਚਾ ਘੱਟੋ ਘੱਟ ਟੈਂਥ ਪਾਸ ਹੋਵੇ ਜੀ, ਤੇ ਇੱਕ ਉਹਦੀ ਉਮਰ ਜਿਹੜੀ ਘੱਟੋ ਘੱਟ ਅਠਾਰਾਂ ਸਾਲ ਹੋਵੇ ਤੇ ਮੈਕਸਿਮਮ ਪੰਤਾਲੀ ਸਾਲ ਹੋਵੇ।
ਠੀਕ ਹੈ ਜੀ।
ਠੀਕ ਹੈ, ਦੋ ਕੈਟਾਗਰੀ ਜਿਹਦੇ ਅਸੀਂ ਬੇਸ ਤੇ ਬੱਚੇ ਸਿਲੈਕਟ ਕਰਾਂਗੇ ਜੀ।
ਤੇ ਜਿਹੜਾ ਇਹ ਟ੍ਰੇਨਿੰਗ ਚੱਲਣੀ ਹੈ, ਤੁਸੀਂ ਦੱਸਿਆ ਵੀ ਹਫ਼ਤੇ ਦੇ ਪੰਜ ਦਿਨ ਦੋ ਘੰਟੇ ਦੀ ਟ੍ਰੇਨਿੰਗ ਹੋਊ, ਇੱਕ ਮਹੀਨੇ ਦੀ ਟ੍ਰੇਨਿੰਗ, ਇਹ ਟ੍ਰੇਨਿੰਗ ਕਿੱਥੇ ਹੋਣੀ ਹੈ?
ਇਹ ਵੀ ਰੋਜ਼ਗਾਰ ਦਫ਼ਤਰ ਬਠਿੰਡਾ ਵਿਖੇ ਹੀ ਹੋਏਗੀ ਜੀ।
ਠੀਕ ਹੈ ਜੀ। ਤੇ ਇਹ ਟ੍ਰੇਨਿੰਗ ਮਤਲਬ ਕਿਹਨਾਂ ਵੱਲੋਂ ਦਿੱਤੀ ਜਾਣੀ ਹੈ ਇਹ ਜੀ?
ਇਹ ਆਰਸੀਡੀ ਵੱਲੋਂ ਦਿੱਤੀ ਜਾਣੀ ਹੈ ਜੀ।
ਠੀਕ ਹੈ ਜੀ। ਉਹ ਵੀ ਉਹਨਾਂ ਦੇ ਕੋਈ ਐਕਸਪਰਟਸ ਆਉਣਗੇ ਜਾਂ?
ਹਾਂ ਬਿਲਕੁਲ ਸਰ, ਐਕਸਪਰਟਸ ਹੋਣਗੇ ਜਿਹੜੇ ਉਹ ਟ੍ਰੇਨਿੰਗ ਦੇਣਗੇ, ਜਿਹੜੇ ਅਲੱਗ-ਅਲੱਗ ਡਿਪਾਰਟਮੈਂਟ 'ਚ ਜਾਂ ਅਲੱਗ-ਅਲੱਗ ਕਿੱਤਿਆਂ 'ਚ ਮਾਹਿਰ ਲੋਕ ਨੇ, ਉਹ ਆ ਕੇ ਆਪਦੇ ਐਕਸਪੀਰੀਅੰਸ ਸ਼ੇਅਰ ਕਰਨਗੇ ਵੀ ਇਹ ਬਿਜ਼ਨਸ ਦੇ ਵਿੱਚ ਇਸ ਤਰੀਕੇ ਨਾਲ ਕੰਮ ਕਰਨਾ।
ਕਹਿਣ ਦਾ ਭਾਵ ਵੀ ਜਿਹੜੇ ਕੋਈ ਪਹਿਲਾਂ ਹੀ ਆਪਣਾ ਬਿਜ਼ਨਸ ਕਰ ਰਹੇ ਆ, ਮਤਲਬ ਉਹ ਆਪਣਾ ਐਕਸਪੀਰੀਅੰਸ ਰੀਅਲ ਜਿਹੜਾ ਹੈਗਾ ਉਹ ਸ਼ੇਅਰ ਕਰਨਗੇ।
ਹਾਂ ਬਿਲਕੁਲ ਸਰ, ਬਿਲਕੁਲ। ਇਹ ਕਿਤਾਬੀ ਨਹੀਂ ਹੈਗਾ ਵੀ ਕਿਤਾਬ 'ਚ ਇੱਕ ਪੜ੍ਹਾਤਾ ਜੀ, ਇੱਕ ਰੀਅਲ ਲਾਈਫ 'ਚ ਬੰਦੇ ਨੇ ਫੇਸ ਕੀਤਾ ਹੋਇਆ, ਇਹ ਉਸ ਤਰੀਕੇ ਦਾ ਫਰਕ ਹੈ ਜੀ।
ਹੂੰ ਹੂੰ। ਠੀਕ ਹੈ ਜੀ। ਤੇ ਟ੍ਰੇਨਿੰਗ ਉਪਰੰਤ ਕੀ ਕੋਈ ਬੱਚਿਆਂ ਨੂੰ ਮਤਲਬ ਕੋਈ ਸਰਟੀਫਿਕੇਟ ਵਗੈਰਾ ਵੀ ਮਿਲਦਾ ਹੈ ਜਾਂ ਹੋਰ ਕਿਹੜੀਆਂ-ਕਿਹੜੀਆਂ ਸਹੂਲਤਾਂ ਦਿੱਤੀਆਂ ਜਾਣੀਆਂ?
ਹਾਂਜੀ ਬਿਲਕੁਲ, ਟ੍ਰੇਨਿੰਗ ਉਪਰੰਤ ਇੱਕ ਸਰ ਸਰਟੀਫਿਕੇਟ ਮਿਲੇਗਾ ਜੀ ਵੀ ਇਸ ਬੱਚੇ ਨੇ ਟ੍ਰੇਨਿੰਗ ਲਈ ਆ।
ਹੂੰ ਹੂੰ।
ਉਸ ਸਰਟੀਫਿਕੇਟ ਦੇ ਬਿਹਾਫ 'ਤੇ ਜੇ ਬੰਦਾ ਆਪਦਾ ਕੰਮ ਕਰਨਾ ਚਾਹੁੰਦਾ ਤਾਂ ਉਹਨੂੰ ਲੋਨ ਪ੍ਰੋਵਾਈਡ ਕੀਤਾ ਜਾਏਗਾ।
ਠੀਕ।
ਜਿਹੜਾ ਲੋਨ ਹੈਗਾ ਉਹਦੇ ਵਿੱਚ ਸਬਸਿਡੀ ਵਗੈਰਾ ਵੀ ਹੁੰਦੀ ਹੈ।
ਤੇ ਮਤਲਬ ਕੋਈ ਤੁਸੀਂ ਦੱਸ ਸਕਦੇ ਹੋ ਵੀ ਕਿੰਨੀ ਕੁ ਸਬਸਿਡੀ ਹੁੰਦੀ ਹੈ ਮਤਲਬ?
ਅਲੱਗ-ਅਲੱਗ ਪ੍ਰੋਗਰਾਮ ਨੇ ਜੀ, ਅਲੱਗ-ਅਲੱਗ ਕਿੱਤਿਆਂ ਦੇ ਅਲੱਗ-ਅਲੱਗ ਗੌਰਮੈਂਟ ਵੱਲੋਂ ਹੈਗਾ।
ਅੱਛਾ ਅੱਛਾ।
ਜਿਵੇਂ ਕੋਈ ਪਸ਼ੂ ਪਾਲਣ ਕਰਦਾ, ਡੇਅਰੀ ਫਾਰਮ ਕਰਦਾ, ਉਹਦੇ ਵਿੱਚ ਸਬਸਿਡੀ ਜ਼ਿਆਦਾ ਜੀ। ਜੇ ਕਿਸੇ ਨੇ ਸ਼ੋਪ ਕਰਨੀ ਉੱਥੇ ਸਬਸਿਡੀ ਘੱਟ ਆ। ਉਹ ਅਲੱਗ-ਅਲੱਗ ਆ ਵੀ ਬੰਦੇ ਨੇ ਕੀ ਬਿਜ਼ਨਸ ਕਰਨਾ ਗਾ, ਉਹਦੇ ਅਕੋਰਡਿੰਗ ਹੈ ਜੀ।
ਠੀਕ ਹੈ ਜੀ। ਤੇ ਇਹਦੇ ਲਈ ਬੱਚੇ ਹੁਣ ਕਦੋਂ ਤੱਕ ਮਤਲਬ ਅਪਲਾਈ ਕਰ ਸਕਦੇ ਇੱਥੇ ਆਪਣੇ ਰੁਜ਼ਗਾਰ?
ਸੈਟਰਡੇ ਤੱਕ ਕਰ ਸਕਦੇ ਆ ਜੀ ਜਾਂ ਮੰਡੇ ਸੁਬਾਹ ਦਸ ਵਜੇ ਤੱਕ ਵੀ ਕਰ ਸਕਦੇ ਨੇ ਜੀ।
ਠੀਕ ਹੈ ਜੀ। ਤੇ ਇਹਦਾ ਇੰਟਰਵਿਊ ਕਦੋਂ ਹੋਣਾ ਹੈ ਜੀ?
ਮੰਡੇ ਨੂੰ ਸਰ ਦਸ ਤੋਂ ਲੈ ਕੇ ਬਾਰਾਂ ਵਿੱਚ, ਬਾਰਾਂ ਵਜੇ ਦੇ ਵਿੱਚ ਅਸੀਂ ਇੰਟਰਵਿਊ ਕਰਾਂਗੇ ਜੀ।
ਠੀਕ ਹੈ ਜੀ। ਤੇ ਕੀ ਮਤਲਬ ਇਹ ਪ੍ਰੋਗਰਾਮ ਦੇ ਇੰਟਰਵਿਊ ਮਤਲਬ ਇੱਥੇ ਹੀ ਸਿਲੈਕਸ਼ਨ ਹੋਣੀ ਹੈ ਜਾਂ ਅੱਗੇ ਵੀ ਮਤਲਬ ਕੰਟੀਨਿਊ ਚੱਲਦਾ?
ਨਹੀਂ ਨਹੀਂ, ਔਨ the spot ਇੱਥੇ ਹੀ ਸਿਲੈਕਟ ਕਰਕੇ ਇਹਨੂੰ ਅਗਲੇ ਦਿਨ ਤੋਂ ਅਸੀਂ ਮੰਗਲਵਾਰ ਤੋਂ ਕਲਾਸਾਂ ਸ਼ੁਰੂ ਸ਼ੁਰੂ ਕਰਾਂਗੇ ਜੀ।
ਨਹੀਂ ਜੇ ਮੇਰਾ ਮਤਲਬ ਸਵਾਲ ਇਹ ਸੀਗਾ ਵੀ ਕਈ ਬੱਚੇ ਜਿਵੇਂ ਮੰਨ ਲਓ ਜੇਕਰ ਕੋਈ ਮੰਗਲਵਾਰ ਤੱਕ ਅਪਲਾਈ ਨਹੀਂ ਕਰ ਸਕਦਾ ਤਾਂ ਇਹ ਪ੍ਰੋਗਰਾਮ ਮਤਲਬ ਅੱਗੇ ਦੁਬਾਰਾ ਵੀ ਆਊਗਾ ਕਦੇ?
ਹਾਂ ਬਿਲਕੁਲ, ਦੁਬਾਰਾ ਆਏਗਾ ਜੀ। ਮਤਲਬ ਇਹ ਪ੍ਰੋਗਰਾਮ ਹੋਣ ਤੋਂ ਬਾਅਦ ਜਦੋਂ ਦੁਬਾਰੇ ਖੁੱਲ੍ਹੇਗੀ ਜੀ ਏਡੀਬੀ, ਉਦੋਂ ਕਰ ਸਕਦਾ, ਲੇਕਿਨ ਫਿਲਹਾਲ ਇਹ ਪ੍ਰੋਗਰਾਮ ਦੇ ਵਿੱਚ ਕੱਲ੍ਹ ਨੂੰ ਜਿਹੜੀ ਸਿਲੈਕਸ਼ਨ ਹੋ ਗਈ ਮੰਡੇ ਨੂੰ, ਉਹ ਸ਼ੁਰੂ ਹੋ ਜਾਏਗੀ ਜੀ।
ਠੀਕ। ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਜਿੰਨੀ ਤੁਸੀਂ ਜਾਣਕਾਰੀ ਦਿੱਤੀ। ਤੇ ਮੇਰਾ ਚੈਨਲ ਤੇ ਦੇ- ਜਿਹੜੇ ਦੋਸਤ ਦੇਖ ਰਹੇ ਆ, ਆਪਣਾ ਕੋਈ ਕਾਰੋਬਾਰ ਛੋਟਾ ਜਾਂ ਵੱਡਾ ਜਿਵੇਂ ਵੀ ਸ਼ੁਰੂਆਤ ਕਰਨਾ ਚਾਹੁੰਦੇ ਹੈਗੇ, ਜੇਕਰ ਉਹ ਇਸ ਤੋਂ ਵੀ ਜ਼ਿਆਦਾ ਹੋਰ ਡਿਟੇਲ 'ਚ ਕੋਈ ਜਾਣਕਾਰੀ ਲੈਣਾ ਚਾਹੁੰਦੇ ਆ ਤਾਂ ਉਹ ਜ਼ਿਲ੍ਹਾ ਰੁਜ਼ਗਾਰ ਤੇ ਕਾਰੋਬਾਰ ਬਠਿੰਡਾ ਵਿਖੇ ਆ ਕੇ ਆਪਣੀ ਜਿਹੜੀ ਹੈਗੀ ਹੈ ਜਾਣਕਾਰੀ ਲੈ ਸਕਦੇ ਆ ਤੇ ਆਪਣਾ ਜਿਹੜਾ ਹੈਗਾ ਕਾਰੋਬਾਰ ਉਹ ਸ਼ੁਰੂ ਕਰ ਸਕਦੇ ਆ। ਜੇਕਰ ਇਸ ਤੋਂ ਬਿਨਾਂ ਤੁਹਾਡਾ ਕੋਈ ਹੋਰ ਕੋਈ ਸੁਝਾਅ ਜਾਂ ਕੋਈ ਸਵਾਲ ਆ ਤਾਂ ਤੁਸੀਂ ਜਿਹੜਾ ਹੈਗਾ ਕਮੈਂਟ ਕਰਕੇ ਪੁੱਛ ਸਕਦੇ ਹੋ, ਤਾਂ ਅਸੀਂ ਕੋਸ਼ਿਸ਼ ਕਰਾਂਗੇ ਜੇ ਮਤਲਬ ਵੀ ਹੋਰ ਵੀਡੀਓ ਰਾਹੀਂ ਤੁਹਾਨੂੰ ਜਿਹੜਾ ਡਿਟੇਲ ਦੇ ਵਿੱਚ ਸਾਰਾ ਇਹ ਦੱਸਿਆ ਜਾਵੇ। ਧੰਨਵਾਦ।